ਦੁਨੀਆ ਜਿਉਂਦਿਆਂ ਜਿਉਂਦਿਆਂ ਨੂੰ ਛੱਡ ਜਾਂਦੀ ਏ, ਇਹ ਗੁਰੂ ਗੋਬਿੰਦ ਸਿੰਘ ਦਾ ਪਿਆਰ ਏ, ਮਰਨ ਤੋਂ ਬਾਅਦ ਵੀ ਸਾਥ ਨਿਭਾਉਂਦਾ। ਮਹਾਰਾਜ ਨਹੀਂ ਛੱਡਦੇ। ਜਿੱਥੇ ਯਾਦ ਕਰੋਗੇ ਸਾਧ ਸੰਗਤ ਜੀ, ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਕੇ ਲਾਲ ਜੀ, ਵਾਰ ਪਰਵਾਰ ਦੇਵੇ ਬੱਚਿਆਂ ਸਮੇਤ ਸਾਰਾ ਦੇਸ਼ ਕੌਮ ਉੱਤੋਂ ਕੁਰਬਾਨ ਵਾਲ ਵਾਲ ਜੀ, ਅੰਮ੍ਰਿਤ ਦਾ ਸੋਮਾ ਹੋਵੇ, ਤਪਦਿਆਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ, ਸਾਰੀ ਰਾਤੀ ਪਹਿਰਾ ਦੇਵੇ, ਆਪ ਚੌਂਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਏ ਸਿੱਖ ਨੂੰ ਨਿਕਾਲ। ਐਸਾ ਗੁਰੂ ਚਾਹੀਦਾ। ਕੱਲਾ ਬੋਲਿਆ ਨਹੀਂ। ਉਹ ਭਾਈ ਜੋਗਾ ਜਦੋਂ ਗੜ੍ਹ ਸ਼ੰਕਰ ਦੀ ਧਰਤੀ ਆਇਆ, ਕਲਗੀਆਂ ਵਾਲੇ ਉਹ ਗੁਰਮੁਖੋ ਪਹਿਰਾ ਦਿੱਤਾ ਮਹਾਰਾਜ ਨੇ, ਚੌਂਕੀਦਾਰ ਬਣ ਕੇ। ਇੱਥੇ ਹੀ ਬਸ ਨਹੀਂ, ਉਹ ਮਹਾਪੁਰਸ਼ baba karam singh ji ਹੋਤੀ ਮਰਦਾਨ ਵਾਲੇ ਮਹਾਪੁਰਸ਼, ਜੇ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕੀਤਾ ਉਹਨਾਂ ਨੇ, ਜੇ ਗੁਰੂ ਗੋਬਿੰਦ ਸਿੰਘ ਨੇ ਨਾਮ ਦੀ ਮਾਲਾ ਫੇਰੀ, ਜੇ ਗੁਰੂ ਗੋਬਿੰਦ ਸਿੰਘ ਨੂੰ ਸਮਰਪਿਤ ਹੋਏ ਨੇ, ਚੇਤੇ ਰੱਖਿਓ ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਪਿਆਰ 'ਚ ਕਸਰ ਨਹੀਂ ਛੱਡੀ ਕੋਈ। ਇੰਨਾ ਪਿਆਰ। ਮਿਲਟਰੀ 'ਚ ਰਹਿੰਦੇ ਸੀ ਮਹਾਪੁਰਸ਼, ਸੁਣਿਓ, ਫੌਜੀ ਸੀ ਫੌਜ ਵਿੱਚ ਮਹਾਪੁਰਸ਼ ਐ ਮਿਲਟਰੀ 'ਚ ਵਿਚਰਦੇ ਨੇ। ਕਹਿੰਦੇ ਜਦੋਂ ਡਿਊਟੀ ਆਉਂਦੀ ਸੀ ਨਾ ਮਹਾਪੁਰਸ਼ਾਂ ਦੀ, ਭਗਤੀ ਕਰਨੀ, ਬੰਦਗੀ ਕਰਨੀ, baba karam singh ji ਹੋਤੀ ਮਰਦਾਨ ਵਾਲੇ ਐ ਡਿਊਟੀ ਹਫਤੇ ਬਾਅਦ ਆਉਣੀ, ਰਫਲ ਰੱਖਣੀ ਮੋਢੇ ਤੇ, ਆਪਣੇ ਰੂਮ ਚੋਂ ਜਦੋਂ ਡਿਊਟੀ ਦੇਣ ਆਉਣਾ ਮਹਾਪੁਰਸ਼ baba karam singh ji ਨੇ ਰਫਲ ਰੱਖ ਦੇਣੀ ਸਾਈਡ ਤੇ, ਚੌਂਕੜਾ ਮਾਰ ਕੇ ਬਹਿ ਜਾਣਾ, ਸਮਾਧੀ ਲਾ ਲੈਣੀ, ਚੌਂਕੜਾ ਮਾਰ ਕੇ ਬਹਿ ਜਾਣਾ। ਕੋਈ ਪਹਿਰੇ ਦਾ ਧਿਆਨ ਨਹੀਂ, ਕੋਈ ਡਿਊਟੀ ਦਾ ਧਿਆਨ ਨਹੀਂ, ਸੁਰਤ ਜੋੜ ਲੈਣੀ ਮਹਾਰਾਜ ਦੇ ਚਰਨਾਂ 'ਚ। ਇੰਨੇ ਪ੍ਰੇਮ ਵਿੱਚ ਜਦੋਂ ਮਹਾਪੁਰਸ਼ਾਂ ਬਹਿਣਾ, ਕਹਿੰਦੇ ਜਿਹੜੇ ਦੂਜੇ ਫੌਜੀ ਸੀ ਨਾ ਉਹ ਵੇਖਦੇ ਨੇ, ਕਹਿੰਦੇ ਵੀ ਤਨਖਾਹ ਸਾਡੇ ਜੀ ਨਹੀਂ ਲੈਂਦਾ, ਮਾਇਆ ਸਾਡੇ ਜੀ ਨਹੀਂ ਲੈਂਦਾ, ਡਿਊਟੀ ਕਰਦਾ ਨਹੀਂ ਚੱਜ ਨਾਲ। ਸਾਧ ਸੰਗਤ ਜੀ, ਜਦੋਂ ਡਿਊਟੀ ਆਉਂਦੀ ਮਹਾਪੁਰਸ਼ ਮਾਰ ਕੇ ਚੌਂਕੜਾ ਬਹਿ ਜਾਂਦੇ ਨੇ ਸਮਾਧੀ ਲਾ ਕੇ। ਇੱਕ ਦਿਨ ਇੱਕ ਫੌਜੀ ਵੇਖਦਾ, ਉਹ ਕਹਿੰਦਾ ਇਹ ਕਰਮ ਸਿੰਘ ਜਦੋਂ ਡਿਊਟੀ ਤੇ ਆਉਂਦਾ ਹੈ ਉਦੋਂ ਚੌਕੜਾ ਮਾਰ ਕੇ ਖੂਹ ਦੇ ਕਿਨਾਰੇ, ਇਹ ਕਿਹੋ ਜਿਹੀ ਡਿਊਟੀ ਕਰਦਾ? ਸਾਧ ਸੰਗਤ ਜੀ, ਉਹਨੇ ਨਾ ਸੁਣਿਓ, baba karam singh ji ਨੇ ਆਉਣਾ, ਰਫਲ ਰੱਖਣੀ ਸਾਈਡ ਤੇ, ਚੌਂਕੜਾ ਮਾਰ ਕੇ ਬਹਿ ਜਾਣਾ। ਜਦੋਂ ਅਗਲੀ ਵਾਰ ਡਿਊਟੀ ਆਈ, ਕਹਿੰਦਾ ਸ਼ਿਕਾਇਤ ਕਰਾਂਗਾ। ਸ਼ਿਕਾਇਤ ਕਰਨ ਤੋਂ ਪਹਿਲਾਂ ਵੇਖ ਲਾਂ ਇੱਕ ਵਾਰੀ, ਝੂਠਾ ਹੀ ਨਾ ਪੈ ਜਾ। baba karam singh ji ਅਗਲੀ ਵਾਰ ਆਏ, ਉਵੇਂ ਜਿਵੇਂ ਅੱਗੇ ਰਫਲ ਸਾਈਡ ਤੇ ਰੱਖਦੇ ਸੀ, ਮਾਰ ਕੇ ਚੌਂਕੜਾ ਬਹਿ ਗਏ। ਕਹਿੰਦੇ ਇਹ ਤਾਂ ਹਰ ਵਾਰੀ ਆਏ ਕਰਦਾ, ਹਰ ਵਾਰੀ।
ਮਾਰ ਕੇ ਚੌਂਕੜਾ ਜਦੋਂ ਬੈਠੇ, ਸਾਧ ਸੰਗਤ ਜੀ, ਉਹ ਜਿਹੜਾ ਫੌਜੀ ਸੀ ਕਹਿੰਦਾ ਕਰਮ ਸਿੰਘ ਸਾਡੇ ਜਿੰਨੀ ਤਨਖਾਹ ਲਵੇ, ਸਾਡੇ ਜਿੰਨੀ ਮਾਇਆ ਲਵੇ, ਜਦੋਂ ਡਿਊਟੀ ਦੀ ਵਾਰੀ ਆਉਂਦੀ ਚੌਂਕੜਾ ਮਾਰ ਕੇ ਬਹਿ ਜਾਂਦਾ। ਭੱਜਿਆ ਗਿਆ ਅਫਸਰਾਂ ਕੋਲ, ਜਾ ਕੇ ਸ਼ਿਕਾਇਤ ਕੀਤੀ। ਅਫਸਰਾਂ ਨੂੰ ਜਾ ਕੇ ਕਹਿੰਦਾ ਇੱਕ ਤੁਹਾਨੂੰ ਬੇਨਤੀ ਕਰਨੀ। ਦੱਸ ਬਈ। ਕਹਿੰਦੇ ਜੀ ਕਰਮ ਸਿੰਘ ਹੈ ਨਾ ਜਿਹੜਾ, ਇਹ ਡਿਊਟੀ ਤੇ ਨਹੀਂ ਆਉਂਦਾ। ਕਰਮ ਸਿੰਘ ਇਹ ਡਿਊਟੀ ਤੇ ਨਹੀਂ ਆਉਂਦਾ ਕਦੇ। ਅਫਸਰ ਕਹਿੰਦੇ ਕਿਸ ਕਰਮ ਸਿੰਘ ਦੀ ਗੱਲ ਕਰਦੇ ਹੋ, ਹੋਤੀ ਮਰਦਾਨ ਵਾਲੇ ਦੀ? ਕਹਿੰਦਾ ਹਾਂ। ਅਫਸਰ ਕਹਿੰਦੇ ਕੋਈ ਹੋਰ ਡਿਊਟੀ ਖੰਝਾ ਸਕਦਾ ਹੈ ਆਪਣੀ, ਪਰ ਕਰਮ ਸਿੰਘ ਨਹੀਂ ਖੰਝਾ ਸਕਦਾ, ਉਹ ਤਾਂ ਬੜਾ ਪੱਕਾ ਡਿਊਟੀ ਦਾ। ਉਹ ਜਿਹੜਾ ਸ਼ਿਕਾਇਤ ਕਰਨ ਗਿਆ ਸੀ ਕਹਿੰਦਾ ਐਵੇਂ ਝੂਠਾ ਪਾਈ ਜਾਂਦੇ ਹੋ ਮੈਨੂੰ, ਮੈਂ ਅੱਖਾਂ ਨਾਲ ਵੇਖਿਆ ਕਰਮ ਸਿੰਘ ਡਿਊਟੀ ਤੇ ਨਹੀਂ ਆਉਂਦਾ, ਜਦੋਂ ਹੁਣ ਆਏਗੀ ਨਾ ਡਿਊਟੀ ਮੈਂ ਫੜਾਵਾਂਗਾ ਤੁਹਾਨੂੰ ਉੱਤੋਂ। ਕਹਿੰਦੇ ਅੱਛਾ। ਬਸ ਅਗਲੇ ਹਫ਼ਤੇ ਮਹਾਪੁਰਸ਼ਾਂ ਦੀ ਆਈ ਡਿਊਟੀ ਬਾਬਾ ਕਰਮ ਸਿੰਘ ਜੀ ਦੀ। ਜਦੋਂ ਖੂਹ ਦੇ ਕਿਨਾਰੇ ਤੇ ਆਏ, ਉਹ ਫੌਜੀ ਨੇ ਧਿਆਨ ਰੱਖਿਆ, ਕਹਿੰਦਾ ਮੰਨਦੇ ਨਹੀਂ ਸੀ ਨਾ ਅਫਸਰ, ਅੱਜ ਦੱਸਾਂਗਾ। ਬਾਬਾ ਕਰਮ ਸਿੰਘ ਜੀ ਅੱਗੇ ਜਿਵੇਂ ਆਉਂਦੇ ਸੀ, ਰਫਲ ਰੱਖੀ ਸਾਈਡ ਤੇ, ਚੌਂਕੜਾ ਮਾਰ ਕੇ ਬਹਿ ਗਏ, ਸਮਾਧੀ ਲਾ ਲਈ। ਜਦੋਂ ਮਹਾਪੁਰਸ਼ ਬੈਠੇ ਚੌਂਕੜਾ ਮਾਰਿਆ, ਸਾਧ ਸੰਗਤ ਜੀ ਫੌਜੀ ਵੇਖਦਾ ਹੈ, ਕਹਿੰਦਾ ਚਲੋ ਵੀ ਕਰੀਏ ਸ਼ਿਕਾਇਤ। ਅੱਧੀ ਰਾਤ ਦਾ ਵੇਲਾ, ਸੁਣਿਓ, ਅੱਧੀ ਰਾਤ ਦਾ ਵੇਲਾ, ਭੱਜਿਆ ਗਿਆ, ਜਾ ਕੇ ਕਹਿੰਦਾ ਅਫਸਰਾਂ ਨੂੰ, ਕਹਿੰਦਾ ਤੁਸੀਂ ਮੰਨਦੇ ਨਹੀਂ ਸੀ ਨਾ ਮੇਰੀ ਗੱਲ, ਤੁਸੀਂ ਉਦੋਂ ਕਹਿੰਦੇ ਸੀ ਬੜਾ ਪੱਕਾ ਡਿਊਟੀ ਦਾ, ਡਿਊਟੀ ਨਹੀਂ ਖਿਜਾ ਸਕਦਾ, ਤੁਸੀਂ ਮੰਨਦੇ ਨਹੀਂ ਸੀ, ਆਓ ਚੱਲੀਏ ਤੁਹਾਨੂੰ ਉੱਤੋਂ ਫੜਾਉਣਾ ਮੈਂ। ਵੇਖੋ ਕਰਮ ਸਿੰਘ ਡਿਊਟੀ ਤੇ ਨਹੀਂ ਆਇਆ, ਚੌਂਕੜਾ ਮਾਰ ਕੇ ਬੈਠਾ ਆਇਆ ਹੈ, ਪਰ ਸਮਾਧੀ ਲਾ ਕੇ ਬੈਠਾ। ਉਹ ਸਾਧ ਸੰਗਤ ਉਸ ਵੇਲੇ ਨਾ ਅਫਸਰਾਂ ਨੂੰ ਨਾਲ ਲੈ ਕੇ ਫੌਜੀ ਆਇਆ, ਜਿੱਥੇ ਮਹਾਪੁਰਸ਼ ਬਾਬਾ ਕਰਮ ਸਿੰਘ ਜੀ ਚੌਂਕੜਾ ਮਾਰ ਕੇ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਪਿਆਰ ਵਿੱਚ ਬੈਠੇ ਨੇ। ਅੱਜ ਜਦੋਂ ਉੱਥੇ ਆਏ ਅਫਸਰ ਵੇਖ ਕੇ ਕੀ ਗਿਆ, ਬਾਬਾ ਕਰਮ ਸਿੰਘ ਦੀ ਸਮਾਧੀ ਲੱਗੀ। ਸਾਧ ਸੰਗਤ ਜੀ ਵੇਖ ਕੇ ਗਿਆ ਵੀ ਸਮਾਧੀ ਲੱਗੀ ਏ। ਜਦੋਂ ਉਹ ਫੌਜੀ ਨਾਲ ਅਫਸਰ ਵੇਖਣ ਵਾਸਤੇ ਆਏ, ਕੀ ਤੱਕਦੇ ਨੇ, ਬਾਬਾ ਕਰਮ ਸਿੰਘ ਜੀ ਨੇ ਰਫਲ ਮੋਢੇ ਤੇ ਟੰਗੀ ਤੇ ਪਹਿਰਾ ਦੇ ਰਹੇ ਨੇ ਉੱਥੇ। ਕੋਈ ਸਮਾਧੀ ਨਹੀਂ, ਕੋਈ ਧਿਆਨ ਨਹੀਂ। ਆਏ ਜਦੋਂ ਪਹਿਰਾ ਦੇ ਰਹੇ ਨੇ, ਉਹ ਅਫਸਰ ਕਹਿੰਦੇ ਗੱਲ ਸੁਣ, ਤੂੰ ਝੂਠ ਹੀ ਬੋਲੀ ਗਿਆ, ਤੈਨੂੰ ਕਿਹਾ ਸੀ ਵੀ ਕਰਮ ਸਿੰਘ ਬੜਾ ਪੱਕਾ ਡਿਊਟੀ ਦਾ, ਉਹ ਡਿਊਟੀ ਨਹੀਂ ਖਿਜਾ ਸਕਦਾ। ਅੱਧੀ ਰਾਤ ਨੂੰ ਭਜਾ ਮਾਰਿਆ, ਭਾਜੜ ਪਾਤੀ। ਸਾਧ ਸੰਗਤ ਜੀ ਉਸ ਵੇਲੇ ਉਹ ਫੌਜੀ ਕਹਿੰਦੇ ਸਵੇਰੇ ਗੱਲ ਕਰਾਂਗੇ, ਦਿਨ ਚੜ੍ਹ ਲੈਣ ਦਿਓ, ਦਿਨੇ ਗੱਲ ਕਰਾਂਗੇ। ਜਦੋਂ ਦਿਨ ਚੜ੍ਹਿਆ ਸਵੇਰ ਹੁੰਦਿਆਂ ਸਾਰ ਜਿਹੜੇ ਫੌਜੀ ਨੇ ਰਾਤ ਸ਼ਿਕਾਇਤ ਕੀਤੀ ਸੀ, ਕਹਿੰਦੇ ਬੁਲਾਓ ਉਹਨੂੰ। ਅੱਧੀ ਰਾਤ ਨੂੰ ਭਾਜੜ ਪਾਤੀ, ਝੂਠ ਹੀ ਬੋਲੀ ਗਿਆ। ਬੁਲਾ ਲਿਆ ਉਹਨੂੰ। ਜਦੋਂ ਪੇਸ਼ ਹੋਇਆ, ਸਾਹਮਣੇ ਅਫਸਰ ਬੈਠੇ ਨੇ, ਹੱਥ ਜੋੜ ਕੇ ਫੌਜੀ ਉਹ ਕਹਿੰਦੇ ਗੱਲ ਸੁਣ, ਕਈ ਦਿਨਾਂ ਦਾ ਝੂਠ ਹੀ ਬੋਲੀ ਜਾਂਦਾ, ਰਾਤ ਹੱਦ ਕਰਤੀ, ਅੱਧੀ ਰਾਤ ਨੂੰ ਜਗਾ ਮਾਰਿਆ, ਤੂੰ ਕਹਿੰਦਾ ਕਰਮ ਸਿੰਘ ਡਿਊਟੀ ਤੇ ਨਹੀਂ ਆਇਆ, ਕਰਮ ਸਿੰਘ ਦਾ ਰਾਤ ਡਿਊਟੀ ਤੇ ਸੀ, ਐਵੇਂ ਕਿਸੇ ਦੇ ਨਾਂ ਤੇ ਝੂਠ ਬੋਲਿਆ, ਸਜ਼ਾ ਮਿਲੇਗੀ। ਫੌਜੀ ਪਤਾ ਕੀ ਕਹਿੰਦਾ? ਕਹਿੰਦਾ ਜਿਹੜੀ ਮਰਜ਼ੀ ਸਜ਼ਾ ਦੇ ਦਿਓ, ਮੈਂ ਇਹਨਾਂ ਅੱਖਾਂ ਨਾਲ ਵੇਖਿਆ ਹੈ। ਕੱਲੀ ਰਾਤ ਦੀ ਗੱਲ ਨਹੀਂ, ਜਦੋਂ ਵੀ ਕਰਮ ਸਿੰਘ ਆਉਂਦਾ ਹੈ ਚੌਂਕੜਾ ਮਾਰ ਕੇ ਬਹਿ ਜਾਂਦਾ ਹੈ। ਜਦੋਂ ਮੈਂ ਉਹਨੂੰ ਵੇਖਿਆ ਰਾਤ ਬੈਠੇ ਨੂੰ, ਭੱਜਿਆ ਗਿਆ ਤੁਹਾਡੇ ਵੱਲ, ਰਾਤ ਰਫਲ ਮੋਢੇ ਤੇ ਪਾ ਕੇ। ਉਹ ਕਹਿੰਦੇ ਉਹ ਤਾਂ ਪਹਿਰਾ ਦਿੰਦਾ ਸੀ। ਅਫਸਰ ਕਹਿੰਦੇ ਤੈਨੂੰ ਸਜ਼ਾ ਮਿਲੇਗੀ। ਹੱਥ ਜੋੜ ਕੇ ਕਹਿੰਦਾ ਫੌਜੀ ਜਿਹਨੇ ਸ਼ਿਕਾਇਤ ਕੀਤੀ, ਕਹਿੰਦਾ ਜਿਹੜੀ ਮਰਜ਼ੀ ਸਜ਼ਾ ਮੈਨੂੰ ਦੇ ਦਿਓ, ਮੇਰੇ ਕਹਿਣ ਤੇ ਇੱਕ ਵਾਰੀ ਕਰਮ ਸਿੰਘ ਨੂੰ ਬੁਲਾ ਕੇ ਪੁੱਛੋ, ਉਹਨੂੰ ਪੁੱਛੋ, ਜੇ ਤੁਹਾਨੂੰ ਐਡਾ ਯਕੀਨ ਹੈ ਨਾ ਉਹਦੇ ਤੇ, ਬੁਲਾਓ। ਸੁਣਿਓ, ਬਾਬਾ ਕਰਮ ਸਿੰਘ ਜੀ ਨੂੰ ਬੁਲਾਇਆ ਮਹਾਪੁਰਸ਼ਾਂ ਨੂੰ। ਬਾਬਾ ਕਰਮ ਸਿੰਘ ਜੀ ਆਏ ਤੇ ਹੱਥ ਜੋੜ ਕੇ ਅਫਸਰ ਕਹਿੰਦੇ ਕਰਮ ਸਿੰਘਾ ਬਹਿ ਜਾ, ਐਂ ਬਹਾ ਲਿਆ ਕੇ ਦੱਸੋ ਜੀ। ਕਹਿੰਦੇ ਸੁਣ, ਤੇਰੀ ਸ਼ਿਕਾਇਤ ਕੀਤੀ ਆ ਫੌਜੀ ਨੇ, ਅੱਜ ਨਹੀਂ ਕਈ ਦਿਨਾਂ ਦਾ ਕਰਦਾ ਹੈ, ਇਹਦੀ ਸ਼ਿਕਾਇਤ ਇਹ ਹੈ ਕਰਮ ਸਿੰਘ ਕਦੇ ਡਿਊਟੀ ਤੇ ਨਹੀਂ ਆਉਂਦਾ। ਕਰਮ ਸਿੰਘ ਜੀ, ਅਸੀਂ ਤੈਨੂੰ ਕੁਝ ਪੁੱਛਣਾ ਚਾਹੁੰਦੇ ਆ, ਜਾਣਦੇ ਹੋ, ਅਸੀਂ ਤੈਨੂੰ ਕੁਝ ਪੁੱਛਣਾ ਚਾਹੁੰਦੇ ਆ। ਹੱਥ ਜੋੜ ਕੇ ਕਹਿੰਦਾ ਬਾਬਾ ਕਰਮ ਸਿੰਘ ਜੀ ਕਹਿੰਦੇ ਪੁੱਛੋ ਕੀ ਪੁੱਛਦੇ ਹੋ? ਕਹਿੰਦੇ ਝੂਠ ਨਾ ਬੋਲੀ। ਮਹਾਂਪੁਰਸ਼ ਆਖਣ ਲੱਗੇ, ਕਹਿੰਦੇ ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਝੂਠ ਬੋਲਣਾ ਨਹੀਂ ਸਿਖਾਇਆ, ਜੋ ਪੁੱਛੋਗੇ ਸੱਚ ਦੱਸਾਂਗਾ, ਪੁੱਛੋ ਕੀ ਪੁੱਛਦੇ ਹੋ? ਕਹਿੰਦੇ ਕਰਮ ਸਿੰਘਾ ਸਾਨੂੰ ਇੰਨੀ ਗੱਲ ਦਾ ਜਵਾਬ ਦੇ ਦੇ, ਤੂੰ ਰਾਤ ਡਿਊਟੀ ਤੇ ਨਹੀਂ ਆਇਆ, ਰਾਤ ਕਿੱਥੇ ਸੀ? ਅਸੀਂ ਤੈਨੂੰ ਇਹ ਪੁੱਛਣਾ ਹੈ, ਤੂੰ ਰਾਤ ਡਿਊਟੀ ਨਹੀਂ ਕਰਨ ਆਇਆ। ਬਾਬਾ ਕਰਮ ਸਿੰਘ ਜੀ ਕਹਿੰਦਾ ਫੌਜੀ ਬੋਲਦਾ ਹੈ, ਇਹ ਡਿਊਟੀ ਤੇ ਨਹੀਂ ਸੀ ਰਾਤ। ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਕਹਿੰਦੇ ਤੁਹਾਨੂੰ ਤੁਹਾਡੀ ਡਿਊਟੀ ਮਿਲੀ ਜਾਂਦੀ, ਤੁਹਾਨੂੰ ਇਹਨਾਂ ਗੱਲਾਂ ਨਾਲ ਕੀ ਲੱਗੇ, ਤੁਹਾਡੀ ਨੌਕਰੀ ਪੂਰੀ ਹੁੰਦੀ ਏ, ਪਹਿਰੇਦਾਰੀ 'ਚ ਜੇ ਕੋਈ ਵਗਿਆ ਹੈ ਤਾਂ ਦੱਸੋ, ਤੁਹਾਨੂੰ ਤੁਹਾਡਾ ਪਹਿਰਾ ਮਿਲਦਾ, ਨਾ ਪਾਓ ਇਹਨਾਂ ਚੱਕਰਾਂ 'ਚ, ਛੱਡੋ ਇਹਨਾਂ ਗੱਲਾਂ ਨੂੰ। ਕਹਿੰਦੇ ਨਾ, ਇਹਨੇ ਝੂਠ ਬੋਲਿਆ, ਤੂੰ ਸਾਨੂੰ ਦੱਸ। ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਕਹਿੰਦੇ ਇਸ ਰਾਜ ਨੂੰ ਰਾਜ ਰਹਿਣ ਦਿਓ, ਇਹਨੂੰ ਨਾ ਖਿਲਾਓ, ਛੱਡੋ ਪਰਾਂ। ਕਹਿੰਦੇ ਨਾ ਜੀ, ਅਸੀਂ ਤਾਂ ਨਹੀਂ ਮੰਨਦੇ। ਕਰਮ ਸਿੰਘਾ ਤੂੰ ਰਾਤ ਡਿਊਟੀ ਤੇ ਨਹੀਂ ਆਇਆ, ਸਾਨੂੰ ਦੱਸ। ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਕਹਿੰਦੇ ਤੁਸੀਂ ਟਲਦੇ ਨਹੀਂ, ਟਲਦੇ ਨਹੀਂ ਤੁਸੀਂ। ਉਹ ਗੱਲ ਸੁਣੋ, ਸੁਣਿਓ। ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਪੁੱਛੋ ਕੀ ਪੁੱਛਦੇ ਹੋ? ਕਹਿੰਦੇ ਅਸੀਂ ਤੈਨੂੰ ਐਂ ਪੁੱਛਦੇ ਆ, ਤੂੰ ਰਾਤ ਡਿਊਟੀ ਤੇ ਆਇਆ ਨਹੀਂ, ਆ ਫੌਜੀ ਨੇ ਸ਼ਿਕਾਇਤ ਕੀਤੀ ਤੇਰੀ, ਅਸੀਂ ਇਹਨੂੰ ਸਜ਼ਾ ਦੇਣੀ ਏ। ਉਹ ਗੱਲ ਸੁਣ, ਤੈਨੂੰ ਇਹ ਪੁੱਛਦੇ ਆ ਵੀ ਰਾਤ ਡਿਊਟੀ ਤੇ ਨਹੀਂ ਆਇਆ ਤੂੰ? ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਕਹਿੰਦੇ ਜੇ ਤੁਸੀਂ ਪੁੱਛਦੇ ਹੋ ਨਾ, ਸੱਚ ਦੱਸਾਂ ਤੁਹਾਨੂੰ, ਸੱਚ ਦੱਸਾਂ ਕੀ? ਕਹਿੰਦੇ ਦੱਸ। ਕਹਿੰਦੇ ਇਹ ਫੌਜੀ ਜੋ ਬੋਲਦਾ ਉਹ ਸੱਚ ਬੋਲਦਾ, ਸੱਚ ਬੋਲਦਾ। ਇਹ ਕਿਵੇਂ ਹੋ ਗਿਆ? ਕੀ ਸੱਚ ਬੋਲਦਾ? ਤੇਰੀ ਤਾਂ ਸ਼ਿਕਾਇਤ ਕੀਤੀ ਇਹਨੇ। ਸਾਧ ਸੰਗਤ ਜੀ, ਉਸ ਵੇਲੇ ਬੋਲਣ ਲੱਗੇ ਬਾਬਾ ਕਰਮ ਸਿੰਘ ਜੀ, ਕਹਿੰਦੇ ਕੀ ਪੁੱਛਦੇ ਹੋ ਰਾਤ ਵਾਲੀ ਡਿਊਟੀ, ਰਾਤ ਪਹਿਰਾ ਜਿਹੜਾ? ਸੱਚ ਦੱਸਾਂ ਕੀ? ਕਹਿੰਦੇ ਕੀ? ਕਹਿੰਦੇ ਅਫਸਰ ਸਾਹਿਬਾਨੋ, ਸੱਚ ਫੇਰ ਇਹ ਵੇ, ਤੁਸੀਂ ਤਾਂ ਇੱਕ ਰਾਤ ਦੀ ਗੱਲ ਕਰਦੇ ਹੋ ਨਾ ਜਿਹੜੀ ਕੱਲ ਲੰਘੀ। ਕਹਿੰਦੇ ਹਾਂ। ਅਫਸਰੋ ਸੱਚ ਫਿਰ ਇਹ ਹੈ, ਤੁਸੀਂ ਇੱਕ ਰਾਤ ਦੀ ਕਿਹੜੀ ਗੱਲ ਕਰਦੇ ਹੋ, ਮੈਂ ਤਾਂ ਕਦੇ ਵੀ ਨਹੀਂ ਆਇਆ ਡਿਊਟੀ, ਕਦੇ ਵੀ ਨਹੀਂ ਆਇਆ। ਕਹਿੰਦੇ ਕਮਾਲ ਕਰਮ ਸਿੰਘ ਆ, ਤੈਨੂੰ ਕਿਹਾ ਸੀ ਝੂਠ ਨਾ ਬੋਲੀ, ਤੂੰ ਵੀ ਝੂਠ ਬੋਲੀ ਜਾਂਦਾ। ਕਹਿੰਦਾ ਕੀ ਝੂਠ ਬੋਲਿਆ? ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਮੈਂ ਕੀ ਝੂਠ ਬੋਲਿਆ? ਤੂੰ ਕਹਿੰਦਾ ਵੀ ਰਾਤ ਮੈਂ ਤਾਂ ਕਦੇ ਵੀ ਨਹੀਂ ਆਇਆ। ਕਰਮ ਸਿੰਘਾ ਕਿਉਂ ਮੂਰਖ ਬਣਾਉਂਦਾ ਹੈ? ਇਹਨਾਂ ਅੱਖਾਂ ਨਾਲ ਤੈਨੂੰ ਅਸੀਂ ਖੁਦ ਵੇਖਿਆ ਜਾ ਕੇ, ਖੁਦ ਜਾਂਦੇ ਹੋ ਅੱਖਾਂ ਨਾਲ ਇਹਨਾਂ ਨਾਲ ਖੁਦ ਵੇਖਿਆ, ਰਾਤ ਰਫਲ ਮੋਢੇ ਤੇ ਪਾ ਕੇ ਤੂੰ ਪਹਿਰਾ ਨਹੀਂ ਸੀ ਦਿੰਦਾ। ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਅਫਸਰੋ ਪਹਿਰਾ ਦੇਣਾ ਤਾਂ ਦੂਰ ਦੀ ਗੱਲ, ਮੈਂ ਤਾਂ ਕਦੇ ਆਇਆ ਹੀ ਨਹੀਂ। ਰਾਤ ਤੂੰ ਡਿਊਟੀ ਤੇ ਨਹੀਂ ਸੀ? ਕਹਿੰਦੇ ਨਾ। ਫਿਰ ਜਿਹੜਾ ਰਾਤ ਪਹਿਰਾ ਦਿੰਦਾ ਸੀ, ਸੁਣਿਓ, ਜਿੰਨੇ ਰਾਤ ਪਹਿਰਾ ਦਿੱਤਾ ਹੈ ਉਹ ਕੌਣ ਸੀ? ਜੇ ਤੂੰ ਨਹੀਂ ਸੀ, ਜਿੰਨੇ ਰਾਤ ਪਹਿਰਾ ਦਿੱਤਾ ਹੈ ਫਿਰ ਉਹ ਕੌਣ ਸੀ? ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਕਹਿੰਦੇ ਤੁਹਾਡੀਆਂ ਅੱਖਾਂ ਨਹੀਂ ਪਛਾਣ ਸਕੀਆਂ, ਪਤਾ ਕੌਣ ਸੀ? ਤੁਸੀਂ ਰਾਤ ਦੀ ਗੱਲ ਕਰਦੇ ਹੋ, ਮੈਂ ਤਾਂ ਕਦੇ ਵੀ ਡਿਊਟੀ ਤੇ ਨਹੀਂ ਆਇਆ। ਉਹ ਜਿਹੜਾ ਫਿਰ ਰਾਤ ਪਹਿਰਾ ਦਿੰਦਾ ਸੀ ਉਹ ਕੌਣ ਸੀ? ਬਾਬਾ ਕਰਮ ਸਿੰਘ ਜੀ ਨੇ ਹੱਥ ਜੋੜ ਲਏ, ਅਫਸਰੋ ਤੁਹਾਨੂੰ ਕਿਹਾ ਸੀ ਨਾ ਪੁੱਛੋ, ਜੇ ਸੱਚ ਪੁੱਛਦੇ ਹੋ ਨਾ ਤੁਹਾਡੀਆਂ ਅੱਖਾਂ ਨਹੀਂ ਪਛਾਣ ਸਕੀਆਂ। ਰਾਤ ਪਤਾ ਕੌਣ ਸੀ ਉਹ? ਕਹਿੰਦੇ ਕੌਣ? ਪਹਿਰਾ ਦੇ ਗਿਆ ਕਲਗੀਆਂ ਵਾਲਾ। ਉਹ ਗੁਰੂ ਗੋਬਿੰਦ ਸਿੰਘ ਆਪ ਆ ਗਏ ਸੀ।
ਆਪਣੇ ਸਿੱਖ ਦੀ ਆਪਣੇ ਗੁਰੂ ਕਲਗੀਧਰ ਮਹਾਰਾਜ ਰੱਖਿਆ ਕਰਦੇ ਨੇ। ਉਹ ਗੱਲ ਸੁਣੋ ਅਫਸਰੋ, ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਪਹਿਰਾ
ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਬਈ ਮੈਂ
ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਪਿਆਰੇ ਜੀ, ਉਹ ਮੈਂ ਤਾਂ ਉੱਥੇ ਗੈਰ ਹਾਜ਼ਰ ਸੀ। ਮੇਰੇ ਪਿਆਰੇ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਪਿਆਰੇ ਜੀ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਆਵਾਜ਼ ਖੋਲੋ ਬਈ।
ਪਿਆਰਿਓ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ। ਪਿਆਰੇ ਜੀ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਹਾਂ,
ਮੇਰੇ ਪਿਆਰੇ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਬੋਲੋ ਸੰਗਤਾਂ। ਪਿਆਰੇ ਜੀ, ਮੈਂ ਤਾਂ ਉੱਥੇ, ਪਿਆਰੇ ਜੀ, ਪਹਿਰਾ ਦੇ ਗਿਆ, ਪਹਿਰਾ ਦੇ ਗਿਆ ਕਲਗੀਆਂ ਵਾਲਾ,
ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਪਹਿਰਾ ਦੇ ਗਿਆ ਕਲਗੀਆਂ ਵਾਲਾ ਵੇ।
ਉਹ ਮੈਂ ਤਾਂ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ। ਉਹ ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤਾਂ ਉੱਥੇ ਗੈਰ ਹਾਜ਼ਰ ਸੀ।
ਤੁਸੀਂ ਰਾਤ ਦੀ ਗੱਲ ਕਰਦੇ ਹੋ, ਮੈਂ ਨਹੀਂ ਆਇਆ ਕਦੇ ਵੀ। ਉਹ ਕਰਮ ਸਿੰਘਾ ਕੌਣ ਸੀ? ਹੱਥ ਜੋੜ ਕੇ ਕਹਿੰਦੇ ਕਲਗੀਧਰ ਗੁਰੂ ਗੋਬਿੰਦ ਸਿੰਘ ਪਹਿਰਾ ਦੇ ਗਏ। ਮਹਾਰਾਜ ਨਹੀਂ ਪਿੱਠ ਲੱਗਣ ਦਿੰਦੇ ਆਪਣੇ ਸਿੱਖ ਦੀ। ਕਹਿੰਦੇ ਗੁਰੂ ਗੋਬਿੰਦ ਸਿੰਘ। ਸੁਣਿਆ, ਬਾਬਾ ਕਰਮ ਸਿੰਘ ਜੀ ਉਸ ਵੇਲੇ ਆਖਣ ਲੱਗੇ, ਅਫਸਰੋ ਤੁਹਾਨੂੰ ਆਖਿਆ ਸੀ ਇਸ ਭੇਦ ਨੂੰ ਗੁੱਝਾ ਰਹਿਣ ਦਿਓ, ਲੈ ਜੇ ਤੁਸੀਂ ਟਲੇ ਨਹੀਂ ਨਾ, ਉਹ ਗੱਲ ਸੁਣੋ, ਅੱਜ ਤੋਂ ਬਾਅਦ ਮੈਂ ਤੁਹਾਡੀ ਨੌਕਰੀ ਨਹੀਂ ਕਰਨੀ, ਮੈਂ ਨਹੀਂ ਤੁਹਾਡੀ ਨੌਕਰੀ ਕਰਨੀ। ਅਫਸਰ ਕਹਿੰਦੇ ਤੁਹਾਡੇ ਵਰਗੇ ਨੌਜਵਾਨ, ਤੁਹਾਡੇ ਵਰਗੇ ਹੋਣਹਾਰ ਫੌਜੀ ਸਾਨੂੰ ਚਾਹੀਦੇ ਨੇ। ਬਾਬਾ ਕਰਮ ਸਿੰਘ ਜੀ ਆਖਣ ਲੱਗੇ ਮੈਂ ਨੌਕਰੀ ਨਹੀਂ ਕਰਨੀ। ਕਹਿੰਦੇ ਕਿਉਂ? ਧੰਨ ਮਹਾਂਪੁਰਸ਼ ਬਾਬਾ ਕਰਮ ਸਿੰਘ ਜੀ ਆਖਣ ਲੱਗੇ, ਜਿੰਨੇ ਮੇਰੀ ਲਾਜ ਰੱਖਣ ਵਾਸਤੇ ਸਾਰੀ ਰਾਤ ਮੇਰੀ ਥਾਂ ਤੇ ਖੜ ਕੇ ਪਹਿਰਾ ਦਿੱਤਾ ਹੈ, ਅੱਜ ਤੋਂ ਬਾਅਦ ਮੈਂ ਸਾਰੀ ਜ਼ਿੰਦਗੀ ਉਸ ਗੁਰੂ ਗੋਬਿੰਦ ਸਿੰਘ ਦੇ ਬਚਨਾਂ ਤੇ ਪਹਿਰਾ ਦੇਣਾ। ਨਿਹਾਲ।
ਮੈਂ ਸਤਿਗੁਰਾਂ ਦੇ ਬਚਨਾਂ ਤੇ ਪਹਿਰਾ ਦਿਆਂਗਾ, ਮੈਂ ਨਹੀਂ ਕਰਨੀ ਨੌਕਰੀ। ਅਫਸਰ ਨਾ ਸੀ ਮੰਨਦੇ, ਕਹਿੰਦੇ ਫਰੋਲ ਲਓ ਆਪਣੇ ਰਜਿਸਟਰ, ਵੇਖ ਲਓ ਉਹਦੇ 'ਚ। ਜਦੋਂ ਉਹ ਅਫਸਰਾਂ ਦੇ ਰਜਿਸਟਰ ਫੋਲੇ, ਵਿੱਚੋਂ ਨਾਂ ਹੈ ਨਹੀਂ ਸੀ ਬਾਬਾ ਕਰਮ ਸਿੰਘ ਜੀ। ਐਸੀਆਂ ਬਖਸ਼ਿਸ਼ਾਂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ, ਇੰਨਾ ਪਿਆਰ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪਿਆਰ ਨਹੀਂ ਕੋਈ ਦੇ ਸਕਦਾ। ਔਰ ਚੇਤੇ ਰੱਖਿਓ, ਉਦੋਂ ਨਹੀਂ, ਅੱਜ ਵੀ ਜਿਹੜਾ ਦਿਲੋਂ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦਾ ਹੈ ਨਾ, ਆਪਾਂ ਰੋਜ਼ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਪੈਜ ਰੱਖਦਾ ਆਇਆ ਉਹ ਤਾਂ ਅੱਜ ਵੀ ਆਉਂਦਾ ਹੈ, ਸੁਣਦਾ ਹੈ ਸਤਿਗੁਰੂ ਕੋਈ ਸੁਣਾਉਣ ਵਾਲਾ ਚਾਹੀਦਾ ਹੈ, ਮੰਨਦਾ ਹੈ ਸਤਿਗੁਰੂ
ਉਪਾਇਆ ਰਾਮ ਰਾਜੇ। ਕੋਈ ਮਨਾਉਣ ਵਾਲਾ ਚਾਹੀਦਾ।
ਵੇਖੇ ਤਾਂ ਸਹੀ ਕੋਈ ਬਣਾ ਕੇ, ਇੱਕ ਵਾਰੀ ਤਰਲਾ ਲੈ ਕੇ ਵੇਖੇ ਤਾਂ ਸਹੀ ਕੋਈ ਮਹਾਰਾਜ ਦਾ, ਫੇਰ ਬਣਦੀ ਗੱਲ। ਸਾਧ ਸੰਗਤ ਜੀ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦੇ ਆ ਨਾ, ਜਦੋਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਤੇ ਅਨੰਦਪੁਰ ਸਾਹਿਬ ਜਾਈਏ, ਇੱਕੋ ਗੱਲ ਕਿਹਾ ਕਰੋ ਬਸ, ਕਲਗੀਆਂ ਵਾਲਿਆ ਤੇਰੇ ਦੇਣੇ ਨਹੀਂ ਦੇ ਸਕਦੇ ਅਸੀਂ, ਤੇਰੇ ਉਪਕਾਰ ਹਜ਼ਾਰਾਂ ਜਨਮ ਲੈ ਕੇ ਗੁਰੂ ਗੋਬਿੰਦ ਸਿੰਘ ਦਾ ਦੇਣ ਨਹੀਂ ਦੇ ਸਕਦੇ। ਇੱਕੋ ਗੱਲ ਮੂੰਹ ਚੋਂ ਨਿਕਲਦੀ ਏ, ਉਹ ਵਾਜਾਂ ਵਾਲਿਆ ਗੁਲਾਬ ਦੇ ਆ ਫੁੱਲਾਂ, ਮੈਂ ਤੇਰੇ ਉੱਤੋਂ ਜਿੰਦ ਵਾਰਦਾ। ਵਾਲਿਆ ਗੁਲਾਬ ਦੇ ਆ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ।
ਵਾਜਾਂ ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ। ਵਾਜਾਂ ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ।
ਵਾਜਾਂ
ਵਾਜਾਂ ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ।
ਵਾਹ ਵਾਹ ਵਾਹ।
ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ।
ਮੇਰਾ ਕੰਮ ਨਾ, ਮੇਰਾ ਕੰਮ ਨਾ, ਮੇਰਾ ਵੇਚਣਾ, ਮੇਰਾ ਵੇਚਣਾ, ਮੇਰਾ ਵੇਚਣਾ ਅਨੰਦਪੁਰ ਕੋਈ, ਮੈਂ ਆਵਾਂ ਜਾਵਾਂ ਤੇਰੇ ਵਾਸਤੇ।
ਹਾਂ,
ਵੇਚਣਾ ਅਨੰਦਪੁਰ ਕੋਈ, ਮੈਂ ਆਵਾਂ ਜਾਵਾਂ ਤੇਰੇ ਵਾਸਤੇ।
ਮੇਰਾ ਵਿੱਚ ਅਨੰਦਪੁਰ ਕੋਈ, ਆਵਾਂ ਜਾਵਾਂ ਤੇਰੇ ਵਾਸਤੇ। ਵਿੱਚ ਅਨੰਦਪੁਰ ਕੋਈ, ਆਵਾਂ ਜਾਵਾਂ ਤੇਰੇ ਵਾਸਤੇ। ਵਿੱਚ ਅਨੰਦਪੁਰ ਕੋਈ, ਆਵਾਂ ਜਾਵਾਂ ਤੇਰੇ ਵਾਸਤੇ।
ਵੇਚਣਾ
ਮੇਰਾ ਵਿੱਚ ਨਾ ਅਨੰਦਪੁਰ ਕੋਈ, ਆਵਾਂ ਜਾਵਾਂ ਤੇਰੇ ਵਾਸਤੇ।
ਵਾਜਾਂ ਵਾਲਿਆ, ਵਾਜਾਂ ਵਾਲਿਆ, ਵਾਜਾਂ ਵਾਲਿਆ ਗੁਲਾਬ ਦੇ ਆ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ।
ਓਏ ਹੋਏ
ਵਾਲਿਆ ਗੁਲਾਬ ਦੇ ਆ ਫੁੱਲਾਂ, ਮੈਂ ਤੇਰੇ ਉੱਤੋਂ ਜਿੰਦ ਵਾਰਦਾ।
ਵਾਜਾਂ ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਤੋਂ ਜਿੰਦ ਵਾਰਦਾ। ਵਾਜਾਂ ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ। ਵਾਜਾਂ ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ। ਵਾਲਿਆ ਗੁਲਾਬ ਦੇ ਫੁੱਲਾਂ, ਤੇਰੇ ਉੱਤੋਂ ਜਿੰਦ ਵਾਰਦਾ।